Dhan Dhan Amar Shaheed ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ ਦਿਹਾੜਾ ਸੋਹਾਣਾ ਸਾਹਿਬ ਸਿੰਘ ਸ਼ਹੀਦਾਂ ਗੁਰਦੁਆਰਾ ਵਿਖੇ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਦੇ ਚੱਲਦੇ ਹੋਏ ਸੇਵਾਦਾਰਾਂ ਵੱਲੋਂ ਲਗਾਇਆ ਗਿਆ ਲੰਗਰ।
ਪਹਿਲੇ ਜੀ ਸਾਰੀ ਸਾਧ ਸੰਗਤ ਦਾ ਮੈਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ ਜੀ, ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੇਰਾ ਨਾਮ ਜੀ ਪ੍ਰੀਤ ਕਮਲ ਸੈਣੀ ਹੈ ਜੀ, ਸਮਾਜਿਕ ਸੇਵਕ ਹੈ ਜੀ ਮੈਂ Mohali ਦਾ, ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਦੋ ਸੌ ਸੱਤਰਵਾਂ ਜਨਮ ਦਿਹਾੜਾ ਧੰਨ ਧੰਨ ਅਮਰ ਸ਼ਹੀਦ ਜਥੇ ਬਾਬਾ ਹਨੂਮਾਨ ਸਿੰਘ ਜੀ ਦੇ ਵਿਹੜੇ 'ਚ ਜੋ ਕਿ ਸਾਨੂੰ ਖੁਸ਼ੀਆਂ ਤੇ ਸੇਵਾ ਲਈ ਹੈ, ਤੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹੈ ਉਸ ਪਰਮਾਤਮਾ ਦਾ ਕਿ ਅਸੀਂ ਇੱਥੇ ਲੰਗਰ ਦੀ ਸੇਵਾ ਕਰਨ ਆਏ ਹਾਂ। ਤੇ ਸਾਡੇ ਨਾਲ ਬਾਬਾ ਹਰਜਿੰਦਰ ਸਿੰਘ ਬਾਦਲ ਸਾਹਿਬ ਜੀ ਹੈ ਤੇ ਨਾਲ ਨੌਜਵਾਨਾਂ ਦੀ ਪੂਰੀ ਫੌਜ ਬਾਬਾ ਜੀ ਦੇ ਸਦਕਾ ਸਾਡੇ ਨਾਲ ਅੱਜ ਇੱਥੇ ਖੜੀ ਹੋਈ ਹੈ ਤਾਂ ਕਿ ਜੋ ਸੇਵਾ ਆਪਾਂ ਨਿਭਾ ਰਹੇ ਨੇ।
ਤੇ ਸਰ, ਜੇ ਇੱਥੇ ਦੀ ਗੱਲ ਕਰੀਏ, ਇੰਨੀ ਸੰਗਤ, ਲੱਖਾਂ 'ਚ ਸੰਗਤ ਆਉਂਦੀ ਹੈ, ਆਸਥਾ ਦੀ ਗੱਲ ਕੀਤੀ ਜਾਏ ਕਿਸ ਤਰ੍ਹਾਂ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਆਸਥਾ ਜੋ ਕੁਝ ਹੈਗੇ ਨੇ, ਅਸੀਂ Mohali ਨਿਵਾਸੀਆਂ ਦੀ ਗੱਲ ਕਰੀਏ, ਇੱਥੇ ਦੇ ਜਿਹੜੇ ਲੋਕਾਂ ਦੀ ਸਹਿਯੋਗ ਦੀ ਗੱਲ ਕਰੀਏ, ਇਹਨਾਂ ਤੋਂ ਬਿਨਾਂ ਅਸੀਂ ਕੁਝ ਨਹੀਂ ਹੈਗੇ। ਸੋ ਸਾਨੂੰ ਬਹੁਤ ਮਾਣ ਮਹਿਸੂਸ ਹੈ ਕਿ ਸਾਰਿਆਂ ਨੇ ਇੱਥੇ ਅੱਜ ਆਪਣੀ ਹਾਜ਼ਰੀ ਭਰੀ ਹੈ ਤੇ ਹਰ ਇੱਕ ਬੰਦੇ ਨੇ, Mohali ਦੇ ਵਾਸੀਆਂ ਨੇ ਆਪਣੀ ਸੇਵਾ ਦਿੱਤੀ ਹੈ ਤਾਂ ਕਿ ਉਹਨਾਂ ਦੇ ਵਿਹੜੇ 'ਚ ਇੱਕ ਵਧੀਆ ਖੁਸ਼ੀਆਂ ਤੇ ਰੌਸ਼ਨਦਾਨ ਹੋ ਸਕੇ।
ਅਟੂਟ ਲੰਗਰ ਦੀ ਗੱਲ ਕੀਤੀ ਜਾਏ, ਤੁਸੀਂ ਕਹਿ ਰਹੇ ਹੋ ਲਗਾਤਾਰ ਮਤਲਬ ਚੌਵੀ ਘੰਟੇ ਲਗਾਤਾਰ ਤਿੰਨ ਦਿਨ ਚੱਲਦੇ ਰਹਿਣਗੇ, ਇਹਦੇ ਬਾਰੇ ਸੰਗਤ ਦਾ ਕਿੰਨਾ ਕੁ ਸਹਿਯੋਗ ਹੁੰਦਾ ਇਸ ਚੀਜ਼ 'ਚ?
ਸੰਗਤ ਦਾ ਸਹਿਯੋਗ ਦੇਖੋ ਜੀ, ਸਾਰਾ ਕੁਝ ਹੈ ਹੀ ਸੰਗਤ ਦੇ ਦੇ ਸਿਰ ਤੇ ਹੈ ਜੀ। ਅਸੀਂ ਤਾਂ ਇੱਕ ਮਾਲਕ ਨੇ ਹੁਕਮ ਲਾਇਆ ਹੈ ਕਿ ਸਾਨੂੰ ਇੱਕ ਹੁਕਮ ਦੇ ਦਿੱਤਾ ਕਿ ਤੁਸੀਂ ਆਹ ਚੀਜ਼ ਸੇਵਾ ਨਿਭਾਉਣੀ ਹੈ, ਬਾਕੀ ਕਰਨ ਕਰਾਉਣ ਵਾਲਾ ਧੰਨ ਧੰਨ ਅਮਰ ਸ਼ਹੀਦ ਜਥੇ ਬਾਬਾ ਹਨੂਮਾਨ ਸਿੰਘ ਜੀ ਹੈ, ਜਿਨ੍ਹਾਂ ਨੇ ਆਪਾਂ ਨੂੰ ਸਾਡੇ ਤੇ ਤਰਸ ਖਾ ਕੇ ਇਹ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇੱਥੇ ਬਾਬਾ ਅ, ਹਰਜਿੰਦਰ ਸਿੰਘ ਅ, ਬਾਦਲ ਸਾਹਿਬ ਜੀ ਦਾ, ਜੋ ਕਿ ਇਹ ਪ੍ਰੋਪਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਸਾਨੂੰ ਸੇਵਾ ਦੇ ਨਾਲ ਹੱਲਾਸ਼ੇਰੀ ਦੇ ਰਹੇ ਨੇ ਤਾਂ ਕਿ ਅਸੀਂ ਇੱਕ ਵਧੀਆ ਉਪਰਾਲੇ ਨਾਲ ਸੇਵਾ ਕਰ ਸਕੀਏ।
ਬਾਬਾ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਖੁਸ਼ੀਆਂ ਦਾ ਅੱਜ ਦਿਹਾੜਾ ਹੈ। ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਮਹਾਬਲੀ ਜਰਨੈਲ ਅਕਾਲ ਤਖਤ ਦੇ ਸੱਤਵੇਂ ਜਥੇਦਾਰ, ਜਿਨ੍ਹਾਂ ਦਾ ਅੱਜ ਖੁਸ਼ੀਆਂ ਦਾ ਇੱਕ ਅਵਤਾਰ ਦਿਵਸ ਹੈ। ਸੋ ਅੱਜ ਬਾਬਾ ਜੀ ਦਾ ਦੋ ਸੌ ਸੱਤਰਵਾਂ ਪ੍ਰਕਾਸ਼ ਦਿਹਾੜਾ ਹੈ। ਜੋ ਤੁਸੀਂ ਲੰਗਰ ਦੇਖ ਰਹੇ ਹੋ, ਇਹ ਲਖਨੌਰ ਤੋਂ ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਮੇਰੇ ਫਾਦਰ ਸਾਹਿਬ ਤੇ ਹੋਰ ਸੰਗਤਾਂ ਦੇ ਸਹਿਯੋਗ ਨਾਲ ਮਹਾ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜਾ ਸਾਹਿਬ ਵਾਲੇ, ਸ਼੍ਰੀਮਾਨ ਪਰਉਪਕਾਰੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਜਿਨ੍ਹਾਂ ਦੇ ਪਰਉਪਕਾਰ ਸਦਕਾ ਇਹ ਲੰਗਰ ਨਿਰੰਤਰ ਪਿਛਲੇ ਅੱਠ ਸਾਲਾਂ ਤੋਂ ਚੱਲ ਰਿਹਾ ਹੈ। ਹਰੇਕ ਪ੍ਰਕਾਸ਼ ਦਿਹਾੜੇ ਨੂੰ ਦੋ ਜਾਂ ਤਿੰਨ ਦਿਨ ਇਹ ਲੰਗਰ ਪੱਕਾ ਚੱਲਦਾ ਹੈ। ਹੋਰ ਵੀ ਇਲਾਕੇ ਦੇ ਵਿੱਚ ਥਾਂ ਬਰ ਥਾਂ ਮਹਾਂਪੁਰਖਾਂ ਦੇ ਬਚਨ ਅਨੁਸਾਰ ਇਹ ਲੰਗਰ ਚੱਲਦੇ ਨੇ।
ਤੇ ਸਰ, ਮਨ- ਜਿਹੜੇ ਗੁਰਦੁਆਰਾ ਕਮੇਟੀ ਉਹਨਾਂ ਬਾਰੇ ਕੀ ਕਹੋਗੇ, ਕਿਸ ਤਰ੍ਹਾਂ ਸੇਵਾਦਾਰ ਨਾਲ ਮਤਲਬ ਕਿ ਤੁਹਾਡਾ ਸਹਿਯੋਗ?
ਗੁਰਦੁਆਰਾ ਕਮੇਟੀ ਜੋ ਸਾਡੀ ਹੈ, ਇੱਥੋਂ ਦੇ ਮੁੱਖ ਮੌਕੇ ਦੇ ਜੋ ਸਰਦਾਰ ਹਰਜਿੰਦਰ ਸਿੰਘ ਜੀ ਜੋ ਪ੍ਰਧਾਨ ਨੇ, ਉਹਨਾਂ ਦੇ ਨਾਲ ਹੋਰ ਵੀ ਸਹਿਯੋਗੀ ਸੱਜਣ ਪਿੰਡ ਦੇ ਨਗਰ ਦੇ ਕਮੇਟੀ ਦਾ ਸਾਡੀ ਲਾਜਵਾਬ ਹੈ, ਇਲਾਕੇ ਦੀ ਬਹੁਤ ਪਰਉਪਕਾਰ ਦੇ ਕਾਰਜ ਕਮੇਟੀ ਕਰ ਰਹੀ ਹੈ ਤੇ ਨਾਲ ਸਹਿਯੋਗ ਲੈ ਕੇ ਕਰਵਾ ਵੀ ਰਹੀ ਹੈ।
ਸਤਿਗੁਰੂ ਦੀ ਕਿਰਪਾ ਬਖਸ਼ਿਸ਼ ਰਹਿਮਤ ਸਾਹਿਬ ਆਪ ਸੰਗਤ ਨੂੰ ਬੇਨਤੀ ਆ, ਬਹੁਤ ਸੁੰਦਰ ਕੀਰਤਨ ਕਰ ਰਹੇ ਨੇ ਭਾਈ ਸਾਹਿਬ ਜੀ, ਦਸਮ ਬਾਣੀ ਦਾ, ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ।
ਇਲਾਕਾ ਬਹੁਤ, ਨਗਰ ਦਾ ਬਹੁਤ ਸਹਿਯੋਗ ਹੈ, ਸੋਹਾਣੇ ਦਾ, ਨੇੜੇ ਨੇੜੇ ਦੇ ਪਿੰਡਾਂ ਦਾ, ਕਿਉਂਕਿ ਜਿਹੜਾ ਬਾਬਾ ਹਨੂਮਾਨ ਸਿੰਘ ਜੀ ਦਾ ਇਹ ਤੁਸੀਂ ਪ੍ਰਕਾਸ਼ ਸਥਾਨ ਦੇਖ ਰਹੇ ਹੋ, ਸ਼ਹੀਦੀ ਸਥਾਨ, ਇਹ ਇੱਕ ਸਾਡੇ Mohali ਜ਼ਿਲ੍ਹੇ ਦਾ ਇੱਕ ਥੰਮ ਹੈ, ਇੱਕ ਆਸਥਾ ਦਾ ਕੇਂਦਰ ਦੇ ਨਾਲ ਨਾਲ ਇੱਕ ਯੂਨੀਵਰਸਿਟੀ ਬਣ ਗਈ, ਧਰਮ ਦੀ, ਨਾਮ ਦੀ, ਪਰਮੇਸ਼ਰ ਦੇ ਘਰ ਦੀ ਯੂਨੀਵਰਸਿਟੀ ਹੈ, ਜਿਹੜੀ ਸਾਰੇ Mohali ਨੂੰ ਪ੍ਰਕਾਸ਼ ਦੇ ਰਹੀ ਹੈ, ਸਾਰੇ Mohali ਨੂੰ ਪ੍ਰਕਾਸ਼ ਹੈ ਇਸ ਸਥਾਨ ਤੋਂ।
ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਬੜੇ ਟਿਕਾਅ ਨਾਲ ਬੈਠ ਕੇ ਕੀਰਤਨ ਆਪ ਜੀ ਨੇ ਸਰਵਣ ਕਰਨਾ। ਬਸ ਇੰਜ ਮਾਹੌਲ ਬਣ ਜਾਏ ਕਿ ਅਸੀਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੈਠੇ ਆ। ਆਓ ਸਰਵਣ ਕਰੀਏ। ਜੈਕਾਰਿਆਂ ਦੀ ਗੂੰਜ ਦੇ ਵਿੱਚ ਆਪਾਂ ਕੀਰਤਨ ਆਰੰਭਤਾ ਕਰਾਉਣੀ ਆ ਤੇ ਆਪ ਸੰਗਤ ਨੂੰ ਬੇਨਤੀ ਹੈ, ਬੜੀ ਇਕਾਗਰਤਾ ਨਾਲ ਬੈਠ ਕੇ ਸਰਵਣ ਕਰੀਏ ਜੀ।
ਬਿਲਕੁਲ ਬਾਬਾ ਜੀ, ਜਨਮ ਦਿਨ ਜਿਹੜਾ ਮੇਨ ਬਾਬਾ ਜੀ ਦਾ ਜਿਹੜਾ ਜਨਮ ਦਿਨ ਹੈ ਉਹ ਤਿੰਨ ਦਸੰਬਰ ਹੈ।
ਰਾਤ ਦੇ ਦੀਵਾਨਾਂ ਦੇ ਅੰਦਰ ਸਿਰ ਤੋਂ ਮਹਾਨ ਸਤਿਕਾਰ ਸਨਮਾਨਯੋਗ ਗਿਆਨੀ
ਹਾਲਾਂਕਿ ਜਿਹੜਾ ਜਿਹੜਾ ਇਹ ਚਹਿਲ ਪਹਿਲ ਹੈ, ਜਿਹੜੀ ਸੰਗਤਾਂ ਦਾ ਇੰਨਾ ਮੇਲਾ ਲੱਗਿਆ, ਠਾਠਾਂ ਮਾਰਦੀਆਂ ਸੰਗਤ ਆ ਰਹੀ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਇਹ ਜਨਮ ਦਿਹਾੜਾ, ਇਹਦੀ ਗੱਲ ਤਾਂ ਇਹ ਇਹ ਜੋੜ ਮੇਲ ਬਣ ਗਿਆ,
ਔਰ ਸਨਮਾਨਯੋਗ
ਜੋੜ ਮਿਲਵਨ
ਖੁਸ਼ੀਆਂ ਦਾ ਜੋੜ ਮੇਲ ਬਣ ਗਿਆ।
ਗਿਆਨੀ ਸਿੰਦਰਪਾਲ ਸਿੰਘ ਜੀ, ਉਹਨਾਂ ਨੇ ਰਾਤ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨੀ ਹੈ।
ਤਿੰਨੇ ਦਿਨ, ਬਲਕਿ ਤੁਸੀਂ ਦਿਨ ਦੀ ਕੀ ਰਾਤ ਨੂੰ ਵੀ ਸਾਰੀ ਸਾਰੀ ਰਾਤ ਸੰਗਤ, ਸਾਰੇ ਇਲਾਕਿਆਂ ਦੀ ਸੰਗਤ ਸਾਰੀ ਸਾਰੀ ਰਾਤ ਸੇਵਾ ਨੂੰ ਕਰਦੀ ਵੀ ਹੈ, ਸੇਵਾ ਕਰਾਉਂਦੀ ਵੀ ਹੈ।
ਸੰਗਤ ਨੂੰ ਬੇਨਤੀ ਆ, ਇਕਾਗਰਤਾ ਨਾਲ ਬੈਠ ਕੇ ਗੁਰਮਤਿ ਦੀਆਂ ਵਿਚਾਰਾਂ ਸਰਵਣ ਕਰੀਏ। ਕਰੋ ਜੀ ਕਿਰਪਾ, ਸਾਰੀ ਸੰਗਤ ਜੈਕਾਰਾ ਲਾਇਓ।
ਤੇ ਸੰਗਤ ਨੂੰ ਹੋਰ ਕੀ ਅਪੀਲ ਕੀ ਕਰਨਾ ਚਾਹੋਗੇ ਆਪਣੇ ਵੱਲੋਂ?
ਦੇਖੋ, ਸੰਗਤ ਨੂੰ ਤਾਂ ਇਹੀ ਅਪੀਲ ਹੈ ਵੀ ਵੱਧ ਚੜ੍ਹ ਕੇ ਹੋਰ ਵੀ ਧਰਮ ਦੇ ਕਾਰਜ ਕਰੀਏ, ਲੰਗਰ ਚਲਾਈਏ, ਨਾਮ ਜਪਾਈਏ, ਧਰਮ ਦੇ ਕਾਰਜ ਕਰੀਏ ਤੇ ਕਰਾਈਏ, ਇਹੀ ਸਾਡੀ ਤਾਂ ਅਪੀਲ ਹੈਗੀ, ਧਰਮ ਦਾ ਕੇਂਦਰ ਬਣਿਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਦੱਸੋ ਜੀ,
ਤੁਹਾਡੇ ਵੱਲੋਂ ਕੋਈ ਅੱਜ ਇੱਕ ਪੁਸਤਕ ਵੀ ਰਿਲੀਜ਼ ਕੀਤੀ ਜਾ ਰਹੀ ਹੈ, ਕੀ ਹੈ ਬਾਬਾ ਜੀ ਦੇ ਬਾਰੇ?
ਇਹ ਬਾਬਾ ਹਨੂਮਾਨ ਸਿੰਘ ਜੀ ਦੀ ਅਸਲੀ ਫੋਟੋ ਹੈ, ਜੋ ਕਿ ਮੈਨੂੰ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਂਪੁਰਖਾਂ ਤੋਂ ਇਹ ਪ੍ਰਾਪਤ ਹੋਈ ਸੀ।
ਹਾਂਜੀ
ਉਹ ਕਹਿੰਦੇ ਵੀ ਕਿਸੇ ਸਮੇਂ ਤੁਸੀਂ ਇਸ ਨੂੰ ਪ੍ਰਕਾਸ਼ਿਤ ਕਰ ਦਿਓ।
ਜੀ।
ਸਾਧੂਆਂ ਦੀ ਦੂਰ ਦ੍ਰਿਸ਼ਟੀ ਦੇ ਨਾਲ ਅੱਜ ਇਹ ਅਸੀਂ ਦੋ ਸੌ ਸੱਤਰਵੇਂ ਪ੍ਰਕਾਸ਼ ਦਿਹਾੜੇ ਤੇ ਇਹ ਤਸਵੀਰ ਅਸੀਂ ਜਾਰੀ ਕਰ ਰਹੇ ਹਾਂ ਬਾਬਾ ਹਨੂਮਾਨ ਸਿੰਘ ਜੀ ਦੀ।
ਤੇ ਸੰਗਤ ਨੂੰ ਫ੍ਰੀ ਦਿੱਤੀ ਜਾ ਰਹੀ ਹੈ, ਮੁਫਤ ਜੀ?
ਹਾਂਜੀ ਹਾਂਜੀ, ਸਾਡੇ ਵੱਲੋਂ ਕੋਈ ਭੇਟਾ ਨਹੀਂ, ਇਹ ਸੰਗਤ ਨੂੰ ਫ੍ਰੀ ਵਰਤਾਈ ਜਾਵੇਗੀ। ਮੇਰੇ ਨਾਲ ਮੇਰੇ ਨਗਰ ਤੋਂ ਸਰਦਾਰ ਬਲਵਿੰਦਰ ਸਿੰਘ ਜੀ, ਭਾਈ ਜਸਵੀਰ ਸਿੰਘ ਜੀ ਸੁਹਾਣੇ ਤੋਂ, ਹੋਰ ਵੀ ਜਿੰਨੇ ਵੀ ਸੱਜਣ ਇੱਥੇ ਖੜੇ ਆ, ਇਹ ਸਾਰੇ ਨਾਲ ਖੜ ਕੇ ਬੱਬਰ ਸ਼ੇਰਾਂ ਵਾਂਗ ਸੇਵਾ ਕਰਾਉਂਦੇ ਨੇ।
ਠੀਕ ਠੀਕ ਹੈ ਸਰ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਪਹਿਲਾਂ ਤਾਂ ਜੀ ਮੈਂ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੂਰੋਂ ਨੇੜਿਓਂ ਚੱਲ ਕੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਪਹੁੰਚ ਰਹੀ ਹੈ। ਇਹ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਸੰਗਤ ਏਦਾਂ ਹੀ ਜੁੜੀ ਹੋਈ ਹੈ ਤੇ ਸਾਰੀ ਕਮੇਟੀ ਤੇ ਇਲਾਕਾ ਨਿਵਾਸੀ ਸਾਡੇ ਇਸ ਗੁਰਦੁਆਰਾ ਸਾਹਿਬ ਚ ਮਤਲਬ ਕਿ ਸਾਰੇ ਐ ਨਹੀਂ ਹੈ ਵੀ ਇੱਕ ਦੋ ਤਿੰਨ ਪਿੰਡ ਹੈ, ਲਗਭਗ ਚਾਲੀ ਪੰਜਾਹ ਪਿੰਡਾਂ ਦੇ ਜੋ ਨੌਜਵਾਨ ਨੇ ਸਾਰੇ ਇਕੱਠੇ ਹੋ ਕੇ ਇੱਥੇ ਸੇਵਾ ਕਰਦੇ ਨੇ ਜੀ। ਜੋ ਕਿ ਰਾਤ ਨੂੰ ਵੀ ਲਗਾ ਲਓ ਤੁਸੀਂ, ਚਾਹੇ ਬਾਰਾਂ ਵਜੇ ਆ ਕੇ ਦੇਖੋਗੇ ਤੁਸੀਂ, ਜਦ ਵੀ ਸੇਵਾ ਮਿਲੇਗੀ, ਸਵੇਰੇ ਆਉਂਗੇ ਉਦੋਂ ਵੀ ਸੇਵਾ ਹੈ, ਦਿਨ ਚ ਆਉਂਗੇ ਉਦੋਂ ਵੀ ਸੇਵਾ ਹੈ। ਸੋ ਇਹ ਸੇਵਾ ਦਾ ਇੱਕ ਗੜ੍ਹ ਬਣ ਚੁੱਕਿਆ ਹੈ ਜੀ। ਪਰ ਸੰਗਤ ਦਾ ਕਹਿਣਾ ਇਹ, ਆਪਾਂ ਨਹੀਂ ਕਹਿੰਦੇ ਕਿ ਇੱਥੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਿਰਪਾ ਹੈ ਜੀ ਬਹੁਤ ਜ਼ਿਆਦਾ ਕਹਿੰਦੇ ਬਾਬਿਆਂ ਦੀ। ਇਸ ਸਮੇਂ ਬਾਬੇ ਕਹਿੰਦੇ ਪੂਰੇ ਖੁਸ਼ੀ 'ਚ ਨੇ। ਜੋ ਵੀ ਤੁਸੀਂ ਸੱਚੇ ਦਿਲ ਨਾਲ ਇੱਥੇ ਆ ਕੇ ਸੇਵਾ ਨਿਭਾਓਗੇ, ਤੁਹਾਨੂੰ ਉਹ ਤੁਹਾਡੇ ਮਨ ਦੀ ਇੱਛਾ ਜ਼ਰੂਰ ਪੂਰੀ ਹੋਏਗੀ। ਸੋ ਸੰਗਤਾਂ ਦਾ ਮੈਂ ਇੱਕ ਵਾਰ ਤੋਂ ਫਿਰ ਜੋ ਕਿ ਸਾਡੇ ਪਿੰਡ ਇੱਥੇ ਸੋਹਾਣਾ ਸਾਹਿਬ ਪਹੁੰਚੀਆਂ ਨੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਤੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਜੀਓ ਆਇਆਂ ਆਖਦਾ ਜੀ।
ਵੀਰ ਜੀ, ਬਿਲਕੁਲ ਇੱਕ ਸਵਾਲ ਤੁਹਾਡੇ ਤੋਂ ਹੈ ਕਿ ਇੱਕ ਲੰਗਰ ਦੀ ਸੇਵਾ ਚੱਲ ਰਹੀ ਹੈ ਔਰ ਇਸ ਦਰ ਤੇ, ਪਵਿੱਤਰ ਥਾਂ ਤੇ ਜੇ ਗੱਲ ਕੀਤੀ ਜਾਵੇ ਬਾਬਾ ਜੀ ਦੇ ਸਥਾਨ ਤੇ, ਹੋਰ ਕਾਦੀ ਕਾਦੀ ਸੇਵਾ ਚੱਲ ਰਹੀ ਹੈ, ਹੋਰ ਕੀ ਕੁਝ ਚੱਲ ਰਿਹਾ ਜਨਮ ਦਿਹਾੜੇ
ਜੀ? ਇਸ ਇਹ ਪਿਛਲੇ ਜੇ ਆਪਾਂ ਲਾਈਏ ਜੀ ਜਨਮ ਦਿਹਾੜੇ, ਹਰੇਕ ਜਨਮ ਦਿਹਾੜੇ ਨੂੰ ਲਗਭਗ ਮੈਂ ਕਹਿੰਦਾ ਵੀ ਪਤਾ ਹੀ ਨਹੀਂ ਸਾਨੂੰ ਲੰਗਰਾਂ ਦੀ ਗਿਣਤੀ ਮੈਂ ਕਰ ਨਹੀਂ ਸਕਦਾ, ਲਾ ਲਓ ਚਾਹੇ ਤੀਹ, ਚਾਲੀ, ਪੰਜਾਹ ਜਿੰਨੇ ਮਰਜ਼ੀ ਕਹਿ ਲਓ। ਇਹਦੇ ਵਿੱਚ ਕੀ ਹੈ ਜੀ, ਪ੍ਰਸ਼ਾਦੇ ਪਾਣੀ ਦਾ ਲੰਗਰ ਚੱਲਦਾ ਹੈ, ਟਿੱਕੀਆਂ ਦਾ ਲੰਗਰ ਲਾਉਣ ਵਾਲੀ ਸੰਗਤ ਹੈ, ਗਜਰੇਲੇ ਦੇ ਲਾਉਣ ਵਾਲੀ ਸੰਗਤ ਹੈ ਜੀ, ਠੀਕ ਹੈ। ਇਸ ਤੋਂ ਬਿਨਾਂ ਆਈਸਕ੍ਰੀਮ ਲਾਉਣ ਵਾਲੀ ਸੰਗਤ ਹੈ ਕਿ ਮਤਲਬ ਕਿ ਜਿੰਨਾ ਤੁਸੀਂ ਉਹਦਾ ਜੂਸ ਜੋ ਵੀ ਜਿੰਨੀ ਵੀ ਚੀਜ਼ਾਂ ਹੈ ਨਾ ਜੀ, ਤੁਹਾਨੂੰ ਹਰੇਕ ਤਰ੍ਹਾਂ ਦਾ ਲੰਗਰ ਇੱਥੇ ਪਿਛਲੇ ਤਿੰਨ ਦਿਨਾਂ 'ਚ ਮਿਲੇਗਾ। ਜੋ ਜਿੱਦਣ ਅਖੰਡ ਪਾਠ ਸਾਹਿਬ ਸ਼ੁਰੂ ਹੁੰਦਾ ਜੀ ਆਪਣਾ, ਇਸ ਵਾਰ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀਗੇ। ਤਿੰਨ ਤਰੀਕ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਉਹਨਾਂ ਦੇ ਭੋਗ ਪਾਏ ਜਾਣਗੇ, ਤਾਂ ਉਸ ਇੱਕ ਤਰੀਕ ਤੋਂ ਲੰਗਰ ਸ਼ੁਰੂ ਹੋ ਚੁੱਕੇ ਨੇ ਜੀ, ਕਿਉਂਕਿ ਸੰਗਤ ਜ਼ਿਆਦਾ ਹੈ ਲੰਗਰ ਵਾਲੀ, ਸਾਡੇ ਕੋਲ ਸਮਾਂ ਘੱਟ ਹੁੰਦਾ ਹੈਗਾ। ਸੋ ਕਮੇਟੀ ਵੱਲੋਂ ਉਹਨਾਂ ਨੂੰ ਇੱਕ ਤਰੀਕ ਤੋਂ ਸਮਾਂ ਦਿੱਤਾ ਜਾਂਦਾ ਜੀ ਵਾਰੀ-ਵਾਰੀ ਵੀ ਤੁਸੀਂ ਅੱਜ ਲੰਗਰ ਲਗਾ ਲਓ ਤੇ ਤੁਸੀਂ ਕੱਲ ਨੂੰ ਲਗਾ ਲਿਓ, ਤੇ ਤਿੰਨ ਤਰੀਕ ਨੂੰ ਫਿਰ ਜਿਹੜੇ ਲੰਗਰ ਚੱਲਦੇ ਉਹਦਾ ਅਲੱਗ ਨੇ।
Thank you sir, thank you.